ਨਿਊ ਫਰੈਂਡਸ ਐਵਨਿਊ, ਸ਼੍ਰੀ ਗੁਰੂ ਅਮਰਦਾਸ ਪਬਲਿਕ ਸਕੂਲ, ਗਲੀ ਨੰਬਰ ਸੱਤ, ਖੈਰਾਬਾਦ ਰੋਡ, ਆਪੋਜ਼ਿਟ ਮੀਰਾਕੋਟ ਤੋਂ ਹੜ੍ਹ ਪੀੜਤਾਂ ਦੀ ਮਦਦ ਲਈ ਰਾਹਤ ਸਮੱਗਰੀ ਲਿਜਾਈ ਗਈ ਅਤੇ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਹਰਦੀਪ ਸਿੰਘ ਕਲਸੀ, ਰਣਜੋਤ ਸਿੰਘ ਸਰਪੰਚ, ਵਰੁਣ ਕਪੂਰ, ਸ਼ੈਂਕੀ ਕਪੂਰ, ਜਗਤਾਰ ਸਿੰਘ, ਹਰਭਜਨ ਸਿੰਘ ਸਰਹਾਲੀ ਵੀ ਮੌਜੂਦ ਸਨ।
ਵੀਰ ਜੀ, ਅਸੀਂ ਕੱਲ ਪਰਸੋਂ ਇੱਥੇ ਨਾ ਰਮਦਾਸ ਦੇ ਲਾਗੇ ਪੈਂਦਾ ਚੰਡੀਗੜ੍ਹ ਡੇਰੇ ਇਹਨਾਂ ਦੇ, ਤੇ ਕੱਲ ਪਰਸੋਂ ਅਸੀਂ ਚੌਕਰ ਲੈ ਕੇ ਆਏ ਤਾਂ ਅੱਜ ਸੌਦਾ ਸਾਦਾ, ਮੱਛਰਦਾਨੀਆਂ, ਤਰਪਾਲਾਂ ਲਿਆਂਦੀਆਂ ਆ। ਇੱਥੇ ਟਰੈਕਟਰਾਂ ਵਾਲੇ ਜਿਹੜੇ ਘੱਟ ਪਹੁੰਚਦੇ ਆ, ਮੇਰੇ ਹਿਸਾਬ ਨਾਲ ਕੋਈ ਵੀ ਨਹੀਂ ਆਉਂਦਾ। ਅਸੀਂ ਚਾਹੁੰਦੇ ਹਾਂ ਵੀ ਇੱਥੇ ਜਿਹੜੇ ਡੇਰੇ ਆ ਨਾ, ਇੱਥੇ ਪਹੁੰਚਿਆ ਜਾਵੇ ਪਸ਼ੂਆਂ ਦੀ ਅਹ, ਲੈ ਕੇ ਰਾਸ਼ਨ, ਚਾਰ ਚੂਰ, ਚੌਕਰ ਚਾਕਰ, ਤੂੜੀ ਤਾੜੀ ਵੀ। ਇਹਨਾਂ ਦਾ ਜਿਹੜਾ ਹੈਗਾ ਸਾਰਾ ਕੁਝ ਖਰਾਬ ਹੋ ਗਿਆ, ਤੂੜੀ ਤਾੜੀ। ਇਹ ਕਰਕੇ ਬੇਨਤੀ ਆ ਸਾਰਿਆਂ ਨੂੰ ਵੀ ਇੱਧਰ ਆਓ।
ਸਭ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਵੀ ਵੀਰ ਕੋਈ ਵੀ ਸਮਾਨ, ਕੋਈ ਰਸਦ ਲੈ ਕੇ ਆਉਂਦੇ ਆ ਜਾਂ ਚਾਰਾ ਲੈ ਕੇ ਆਉਂਦੇ, ਚੋਕਰ, ਤੂੜੀ, ਉਹ ਮੇਰਾ ਵੀਰ ਪਿੰਡਾਂ ਦੇ ਵਿੱਚ ਨਾ ਜਾਓ। ਜਿਹੜੇ ਪਿੰਡ ਦੇ ਵਿੱਚ ਜਾਂਦੇ ਜੇ, ਉੱਥੋਂ ਦੇ ਕੋਈ ਚੰਗੇ ਬੰਦੇ, ਕੋਈ ਸਰਪੰਚ ਜਾਂ ਕੋਈ ਲਾਗੋਂ ਬੰਦੇ ਲਿਆਓ, ਉਹਨਾਂ ਨੂੰ ਤੁਸੀਂ ਨਾਲ ਲੈ ਕੇ ਜਿਹੜੇ ਜਿਹੜੇ ਘਰ ਨੂੰ ਲੋੜ ਆ, ਡੇਰਿਆਂ ਦੇ ਵਿੱਚ ਜਾਓ। ਡੇਰਿਆਂ 'ਚ ਕੋਈ ਨਹੀਂ ਪਹੁੰਚਦਾ ਤੇ ਬੜੇ ਆਪਣੇ ਸਾਰੇ ਭਰਾ ਤੰਗ ਆ, ਤੇ ਸਾਰੇ ਮੇਰੇ ਵੀਰ ਰਲ ਮਿਲ ਕੇ ਜਿੰਨੀ ਹੋ ਸਕਦੀ ਤਿਲ ਫੁੱਲ ਸਾਰੇ ਜਣੇ ਸੇਵਾ ਕਰੋ।
ਇਹ ਇਹ ਭਿੱਖੀ ਪਿੰਡ ਤੋਂ ਆਏ ਵੀਰ, ਉਦੋਂ ਚੌਕਰ ਦੀ ਸੇਵਾ ਇਹਨਾਂ ਕੀਤੀ ਸੀ, ਅੱਜ ਅ, ਰਾਸ਼ਨ ਦੀ ਲੈ ਕੇ ਆਏ ਆ।
ਸਾਡੇ ਵੀਰ ਆ ਬਹਿਰੀਨ ਤੋਂ ਤੇ ਭਿੱਖੀਵਿੰਡ ਤੋਂ, ਪਹੂਵਿੰਡ ਸਾਹਿਬ ਤੋਂ, ਸਾਰੇ ਰਲ ਮਿਲ ਕੇ ਸਾਰੇ ਸੇਵਾ ਕਰਨ ਦੇ ਆ। ਤੇ ਅੱਗੇ ਵੀ ਜਿੰਨਾ ਵੀ ਵੱਧ ਤੋਂ ਵੱਧ ਜਦੋਂ ਪਾਣੀ ਲਹਿੰਦਾ ਵਾ, ਜਿਹੜੇ ਵੀ ਕਿਸੇ ਮਾਤੜ ਸਾਥੀ ਦੀ ਪੈਲੀ ਦੋ ਤਿੰਨ ਕਿੱਲਿਆਂ ਦੇ ਤੇ ਦੋ ਤਿੰਨ ਕਿੱਲੇ ਦੇ ਕਰੀਬ ਹੋਊਗੀ, ਜਦੋਂ ਕੋਈ ਟਰੈਕਟਰ ਨਹੀਂ ਹੋਊਗਾ, ਉਹਦੀ ਵੀ ਆਪਾਂ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਕਰਾਂਗੇ। ਉਹਨਾਂ ਦੇ ਨਾਲ ਰਲ ਮਿਲ ਕੇ ਕੋਈ ਕਣਕ ਬਿਜਾਵਾਂਗੇ ਕਿਸੇ ਦੀ, ਕਿਸੇ ਨੂੰ ਖਾਦ ਦੇਵਾਂਗੇ, ਕਿਸੇ ਨੂੰ ਤੇਲ ਦੇਵਾਂਗੇ। ਜਿੰਨੇ ਜੋਗੇ ਹੋਏ ਓਨੀ ਸੇਵਾ ਜ਼ਰੂਰ ਕਰਾਂਗੇ।